ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬੁਰੀ ਤਰ੍ਹਾਂ ਹਾਰੀ ਆਮ ਆਦਮੀ ਪਾਰਟੀ, ਦੂਸਰੇ ਪਾਸੇ ਇੱਕੀ ਆਈਪੀਐਸ ਅਧਿਕਾਰੀਆਂ ਦੇ ਤਬਾਦਲੇ ਕਰ ਦਿੱਤੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਮੁੱਖ ਮੰਤਰੀ ਦੇ ਹੋਣ ਦੇ ਨਾਲ ਨਾਲ ਉਹਨਾਂ ਦੇ ਕੋਲ ਪੰਜਾਬ ਦਾ ਗ੍ਰਹਿ ਮੰਤਰਾਲਾ ਵੀ ਹੈ, ਵੱਡੇ ਐਕਸ਼ਨ ਦੇ ਵਿੱਚ ਨੇ। ਵੱਡਾ ਐਕਸ਼ਨ ਕੀਤਾ ਵੀ ਗਿਆ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਹੋਣਾਂ ਵੱਲੋਂ। ਇੱਕੀ ਆਈਪੀਐਸ ਅਫਸਰ ਜਿਨ੍ਹਾਂ ਦੇ ਤਬਾਦਲੇ ਕਰ ਦਿੱਤੇ ਗਏ, ਲੇਕਿਨ ਅਸਲ ਦੇ ਵਿੱਚ ਸੱਚ ਸਾਹਮਣੇ ਆਇਆ ਹੈ ਕਿ ਇਹ ਤਬਾਦਲੇ ਕਿਉਂ ਕੀਤੇ ਗਏ। ਦਿੱਲੀ ਦੀਆਂ ਚੋਣਾਂ ਹਾਰਨ ਮਗਰੋਂ ਆਮ ਆਦਮੀ ਪਾਰਟੀ ਦੇ ਸੁਪਰੀਮੋ, ਦਿੱਲੀ ਦੇ ਲਾਲੇ ਅਰਵਿੰਦ ਕੇਜਰੀਵਾਲ ਵੀ ਟੈਨਸ਼ਨ ਦੇ ਵਿੱਚ ਨੇ। ਸਮੁੱਚੀ ਆਮ ਆਦਮੀ ਪਾਰਟੀ ਦੀ ਪੰਜਾਬ ਤੋਂ ਟੀਮ, ਜਿਸ ਦੇ ਵਿੱਚ ਮੰਤਰੀ, ਵਿਧਾਇਕ ਪਲੱਸ ਸੂਬੇ ਦਾ ਮੁੱਖ ਮੰਤਰੀ ਵੀ ਟੈਨਸ਼ਨ 'ਚ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕੀ ਬਣੇਗਾ। ਲੇਕਿਨ ਚੋਣਾਂ ਹਾਰਨ ਤੋਂ ਬਾਅਦ ਪੰਜਾਬ ਸਰਕਾਰ ਐਕਸ਼ਨ ਮੋਡ ਦੇ ਵਿੱਚ ਆਈ। ਇੱਕੀ ਵੱਡੇ ਆਈਪੀਐਸ ਆਈਪੀਐਸ ਅਫਸਰ ਅਧਿਕਾਰੀ ਜਿਹੜੇ ਨੇ, ਉਹਨਾਂ ਦੇ ਤਬਾਦਲੇ ਕਰ ਦਿੱਤੇ। ਉਹਨਾਂ ਦੇ ਤਬਾਦਲਿਆਂ ਦਾ ਸੱਚ ਸਾਹਮਣੇ ਆਇਆ ਹੈ, ਕਿਉਂ ਉਹਨਾਂ ਦੇ ਤਬਾਦਲੇ ਕੀਤੇ ਗਏ। ਹੈਰਾਨ ਕਰ ਦਿੱਤਾ ਇਸ ਖੁਲਾਸੇ ਨੇ, ਕਿਉਂਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਕੋਲੋਂ ਇਹਨਾਂ ਵੱਡੇ ਇੱਕੀ ਅਫਸਰਾਂ ਦੇ, ਜਿਹੜੇ ਆਈਪੀਐਸ ਅਫਸਰਾਂ ਦੇ ਕੋਲੋਂ ਪੈਸਿਆਂ ਦੀ ਮੰਗ ਕੀਤੀ ਗਈ ਕਿ ਤੁਸੀਂ ਸਾਨੂੰ ਫੰਡ ਦਿਓ। ਪਹਿਲਾਂ ਵੀਡੀਓ ਦੇ ਵਿੱਚ ਕੀ ਕਿਹਾ ਗਿਆ ਹੈ, ਫਿਰ ਉਸ ਤੋਂ ਬਾਅਦ ਅੱਗੇ ਗੱਲਬਾਤ ਕਰਾਂਗੇ।
ਦੇਖੋ, ਹੋਰ ਦੇਖ ਇਹ ਇਹ ਮਤਲਬ ਕਿਸ ਲੈਵਲ ਦੇ ਇਹ ਕਰਪਟ ਨੇ, ਕਿਸ ਲੈਵਲ ਦੇ ਇਹ ਪੈਸੇ ਨਾਲ ਕਿਸ ਜਾਨ ਨਿਕਲ ਜਾਂਦੀ ਹੈ ਨਾ। ਜਿਹੜਾ ਅੱਡਾ ਬਣਾਇਆ ਸੀ ਕਪੂਰਥਲਾ ਹਾਊਸ, ਜਿੱਥੋਂ ਇਲੈਕਸ਼ਨ ਕਮਿਸ਼ਨ ਨੇ ਫੜੇ, ਉੱਥੇ ਗੇਟ ਤੇ ਰਜਿਸਟਰ ਸੀ ਇਹਨਾਂ ਦੇ ਦਿੱਲੀ ਵਾਲੇ ਲਈ ਬੈਠੇ। ਹੁਣ ਜਿਹਦਾ ਰਜਿਸਟਰ 'ਚ ਨਾਂ ਨਹੀਂ ਆਇਆ, ਜਿਹਨੇ ਜਿੰਨਾ ਜਿੰਨਾ ਐਸਐਸਪੀਆਂ ਨੂੰ ਜਿੰਨਾ ਜਿੰਨਾ ਪੈਸਾ ਲਾਇਆ ਸੀ, ਜਿੰਨਾ ਜਿੰਨਾ ਕਮਿਸ਼ਨਰਾਂ ਨੂੰ ਜਾਂ ਹੋਰ ਪੁਲਿਸ ਵਾਲਿਆਂ ਨੂੰ ਪੈਸਾ ਲਾਇਆ ਸੀ, ਉਹ ਜਿਹਦਾ ਜਿਹਦਾ ਪੈਸਾ ਨਹੀਂ ਪਹੁੰਚਿਆ, ਉਹਨਾਂ ਦੀਆਂ ਬਦਲੀਆਂ ਕੱਲ੍ਹ ਆ ਜਿਹੜੀਆਂ, ਉਹਨਾਂ ਦੀਆਂ ਛੁੱਟੀ ਕਰਤੀ, ਐਸਐਸਪੀਆਂ ਦੀਆਂ, ਕਮਿਸ਼ਨਰਾਂ ਦੀਆਂ ਛੁੱਟੀਆਂ ਕਰਤੀਆਂ। ਜਿਹਨੇ ਇਹਨਾਂ ਦੀ ਜਿਹੜੀ ਲੁੱਟ ਦੀ ਗੋਲਕ ਆ, ਉਹ ਚ ਜਿਹਨੇ ਕਪੂਰਥਲਾ ਹਾਊਸ ਜਾ ਕੇ ਪੈਸਾ ਨਹੀਂ ਦਿੱਤਾ, ਉਹ ਸਾਰੇ ਐਸਐਸਪੀ ਜਿਹੜੇ ਉਹ ਲਿਸਟ ਆ ਗਈ ਆ ਅੱਜ, ਉਹ ਘਰਾਂ ਨੂੰ ਚਲੇ ਗਏ ਨੇ। ਕਿਉਂ? ਕਿਉਂਕਿ ਉਹਨਾਂ ਨੇ ਇਹਨਾਂ ਦੇ ਪੈਸੇ ਆ ਜਿਹੜੇ ਉਹ ਰੱਖੇ। ਕਈ ਤਾਂ ਅਲੱਗ ਗੱਲ ਆ, ਪਰ ਕਈਆਂ ਦੇ ਕੋਲ ਇਹਨਾਂ ਨੇ ਜਮ੍ਹਾਂ ਵੀ ਕਰਾਏ ਹੋਏ ਸੀ, ਉਹ ਵੀ ਪੈਸੇ ਇਹਨਾਂ ਦੇ ਮਰ ਗਏ, ਕਿਉਂਕਿ ਅੱਗੇ ਅਗਲੀ ਦੀ ਜਦੋਂ ਇਹਨਾਂ ਦਾ ਲੀਡਰ ਹੀ ਹਾਰ ਗਿਆ ਤੇ ਉਹ ਤੁਹਾਨੂੰ ਪਤਾ ਫਿਰ ਪੈਸੇ ਰਹਿ ਜਾਂਦੇ ਹੁੰਦੇ ਆ। ਤੇ ਇਹਨਾਂ ਨੇ ਉਹ ਐਸਐਸਪੀ ਜਿਨ੍ਹਾਂ ਨੇ ਇਹਨਾਂ ਨੂੰ ਪੈਸਾ ਨਹੀਂ ਦਿੱਤਾ ਉਹ ਬਦਲੇ। ਹੁਣ ਅਗਲੀ ਵਾਰੀ ਡੀਸੀਆਂ ਦੀ, ਜੇ ਤੇ ਇੱਕ ਡੀਸੀ ਡਿਸਮਿਸ ਕੀਤਾ, ਉਹ ਮੈਸੇਜ ਦਿੱਤਾ। ਹੁਣ ਜਿਹਨੇ ਪੈਸੇ ਨਹੀਂ ਪਹੁੰਚਾਏ ਉਹ ਇੱਕ ਮੈਸੇਜ ਦਿੱਤਾ ਹੈ ਵੀ ਭਾਈ ਆਪਣੇ ਆਪਣਾ ਜਿਹੜਾ ਹਫਤਾ ਹੈ, ਹਫਤਾ ਹਫਤਾ ਕਹਿੰਦੇ ਆ ਇੱਧਰ ਬੰਬੇ ਵੱਲ ਜਾਂ ਹੋਰ ਫਿਲਮਾਂ 'ਚ ਜਿਹੜੇ ਕਿਤੇ ਕਿਹੋ ਜਿਹਾ ਕੰਮ ਚੱਲਦਾ ਸੀ ਪਹਿਲਾਂ, ਉਹ ਸਭ ਕਿਤੇ ਤਾਂ ਬੰਦ ਆ ਹਫਤਾ, ਕਿਤੇ ਨਹੀਂ ਗਾ। ਪਰ ਪੰਜਾਬ ਦੇ ਵਿੱਚ ਇਹ ਜਿਹੜਾ ਟੈਕਸ ਆ, ਜਿਹਨੂੰ ਭੰਡ ਟੈਕਸ ਕਿਹਾ ਜਾਂਦਾ, ਉਹ ਜਿਹਨੇ ਨਹੀਂ ਪਹੁੰਚਾਇਆ।
ਰਵਨੀਤ ਬਿੱਟੂ ਨੇ ਖੁਲਾਸੇ ਕੀਤੇ ਨੇ, ਜਿਹੜੇ ਆਈਪੀਐਸ ਅਧਿਕਾਰੀਆਂ ਨੇ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੈਸੇ ਨਹੀਂ ਦਿੱਤੇ, ਜਿਸ ਨੂੰ ਹਫਤਾ ਵਸੂਲੀ ਕਿਹਾ ਜਾਂਦਾ ਹੈ ਫਿਲਮਾਂ ਦੇ ਵਿੱਚ, ਉਹਨਾਂ ਆਈਪੀਐਸ ਅਫਸਰਾਂ ਦੀਆਂ ਬਦਲੀਆਂ ਯਾਨੀ ਕਿ ਤਬਾਦਲੇ ਕਰ ਦਿੱਤੇ ਗਏ ਨੇ। ਉਹਨਾਂ ਨੇ ਕਿਹਾ ਕਿ ਹੁਣ ਵਾਰੀ ਹੈ ਡੀਸੀ ਸਾਹਿਬਾਨਾਂ ਦੀ, ਜਿਹੜੇ ਡੀਸੀ ਸਾਹਿਬਾਨਾਂ ਨੇ ਗੋਲਕ ਦੇ ਵਿੱਚ ਪੈਸੇ ਨਹੀਂ ਪਾਏ ਉਹਨਾਂ ਦੀ ਵੀ ਛੁੱਟੀ ਕੀਤੀ ਜਾਵੇਗੀ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਮੁੱਚੇ ਪ੍ਰਸ਼ਾਸਨ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਜਿਹੜੀ ਗੁੱਸਾ ਕੱਢਿਆ ਗਿਆ ਹੈ ਇਹਨਾਂ ਆਈਪੀਐਸ ਅਫਸਰਾਂ ਤੇ। ਧੰਨ।